ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਮੈਂ ਤੁਹਾਨੂੰ ਮਿਲਵਾਉਣੀ ਆ ਮੇਰੇ ਪੇਕੇ ਪਰਿਵਾਰ ਨਾਲ। ਤੇ ਇੱਥੇ ਜੀ ਫਤਿਹ ਮਸਤੀ ਕਰ ਰਿਹਾ ਸੀਗਾ ਆਹ, ਤੇ ਆਹ ਦੂਜੀ ਗੁੜੀਆ ਵੀ ਇਹ ਨਾਨਕੇ ਆਈ ਹੋਈ ਸੀਗੀ ਛੋਟੀ ਜੀ, ਇਹ ਸਾਡੇ ਗੁਆਂਢੀਆਂ ਦੀ ਹੈ। ਤੇ ਇੱਥੇ ਫਤਿਹ ਮਸਤੀ ਕਰ ਰਿਹਾ ਸੀਗਾ ਤੇ ਸਾਰੇ ਇਹ ਹੱਸ ਰਹੇ ਸੀ। ਫਤਿਹ ਉਹਦੇ ਬੱਚੇ ਦੇ ਨਾ ਬੁੱਗੂ ਕਰਦਾ ਸੀਗਾ ਤੇ ਤਾਂ ਕਰਕੇ। ਤੇ ਇਹ ਹੈਗੀ ਹੈ ਜੀ ਵੀਡੀਓ, ਇਹ ਜੂਨ ਮਹੀਨੇ ਦੀ ਹੈਗੀ ਇਹ, ਤੇ ਪਾਈ ਮੈਂ ਹੁਣ ਆ ਇਹ ਅੱਜ। ਅੱਜ ਹੈਗੀ ਹੈ 1 ਤਰੀਕ ਹੋ ਗਈ, 1 ਅਗਸਤ, ਹਾਂ 1 ਸਤੰਬਰ ਹੋ ਗਿਆ ਅੱਜ। 1 ਸਤੰਬਰ ਨੂੰ ਅੱਜ ਮੈਂ ਪਾ ਰਹੀ ਹਾਂ ਇਹ। ਤੇ ਇੱਥੇ ਇਹ ਮਸਤੀ ਕਰ ਰਿਹਾ ਸੀਗਾ ਫਤਿਹ। ਉਹ ਮੇਰੀ ਮੰਮਾ ਫਿਰਦੀ ਹੈਗੀ, ਮਾਂ ਮੇਰੀ, ਤੇ ਉਹ ਪਸ਼ੂਆਂ ਨੂੰ ਨੀਰਾ ਪਾ ਕੇ ਹਟੇ ਸੀਗੇ ਕੱਖ, ਤੇ ਉੱਥੇ ਹੱਥ ਵਗੈਰਾ ਧੋ ਰਹੇ ਸੀਗੇ ਸਾਬਣ ਨਾਲ, ਹੱਥ ਮੂੰਹ ਧੋ ਰਹੇ ਸੀ। ਇੱਧਰ ਮੇਰਾ ਪਾਪਾ, ਡੈਡੀ ਮੇਰਾ, ਇਹ ਫਤਿਹ ਤੋਂ ਹੱਸ ਰਹੇ ਸੀਗੇ। ਤੇ ਫਤਿਹ ਇੱਧਰ ਬੱਚੇ ਦੇ ਬੁੱਗੂ ਕਰ ਕਰਕੇ ਆਉਂਦਾ ਸੀ ਨਾ, ਤਾਂ ਕਰਕੇ ਉਹ ਤੋਂ ਹੱਸ ਰਹੇ ਸੀਗੇ। ਤੇ ਇਹ ਹੈਗਾ ਜੀ ਸਾਡਾ ਘਰ, ਸੜਕ ਦੇ ਉੱਤੇ ਹੀ ਹੈ ਇਹ ਘਰ ਸਾਡਾ, ਮੂਹਰ ਦੀ ਸੜਕ ਜਾ ਰਹੀ ਹੈਗੀ। ਤੇ ਇਹ ਮੇਰੇ ਪੇਕਾ ਪਰਿਵਾਰ ਦਾ ਘਰ ਹੈਗਾ, ਦੇਖ ਲਓ ਜੀ ਤੁਸੀਂ ਵੀ, ਬਠਿੰਡੇ।
ਹਵਾ ਜੀ ਤੇ ਤੇ ਤੜਕੇ ਚਲੇ ਜਾਂਦੇ।
ਤੇ ਇਹ ਮੇਰੀ ਫਰੈਂਡ ਆ ਸੀਗੀ ਬੈਠੀ, ਇਹ ਵੀ ਆਪਦੇ ਆਈ ਹੋਈ ਸੀਗੀ, ਮਤਲਬ ਪੇਕੇ ਇੱਥੇ ਵਿਆਹੀ ਹੋਈ ਹੈ ਇਹ ਵੀ। ਤੇ ਇਹਦੀ ਗੁੜੀਆ ਸੀ ਇਹ ਨਿੱਕੀ ਜਿਹੀ, ਜਿਹੜੀ ਨਾਲ ਖੇਡ ਰਹੀ ਸੀਗੀ ਫਤਿਹ ਦੇ।
ਉਹਦੇ ਵਾਂਗੂ ਪੱਤੇ ਜਿਹੇ ਇਹਦੇ।
ਤੇ ਆ ਮੇਰੀ ਭੈਣ ਬੈਠੀ ਆ, ਆ ਮੇਰੀ ਭਤੀਜੀ ਹੈਗੀ ਤਨੂ।
ਸੜਕ ਵਾਲੇ ਲਾਉਣ
ਤੇ ਆ ਮੇਰਾ ਪਾਪਾ। ਤੇ ਉੱਧਰ ਸਾਡੇ ਡੰਗਰ ਵੱਛੇ ਖੜੇ ਪਰਾਂ।
ਉਹਨਾਂ ਤੋਂ ਮੰਗ ਕੇ ਇੱਕ ਕਹਿੰਦੀ ਵੀ ਬਾਈ।
ਤੇ ਇੱਥੇ ਮੇਰੀ ਮੰਮੀ ਬਾਹਰ ਨੂੰ ਲੰਘ ਗਈ, ਪਤਾ ਨਹੀਂ ਕਿਤੇ ਗਈ। ਇੱਥੇ ਨਾ ਫਤਿਹ ਨੇ ਮਿੱਟੀ ਪਾਤੀ ਸੀਗੀ ਤਨੂ ਦੇ ਅੱਖ 'ਚ, ਖੇਡਦੇ ਤੋਂ ਮਿੱਟੀ ਪੈ ਗਈ ਸੀ। ਇਦੂੰ ਬਾਅਦ ਇਹਦੇ ਅੱਖ ਤੇ ਆਹ ਕਰ ਰਿਹਾ, ਭਾਫ ਦੇ ਰਿਹਾ ਗਾ ਅੱਖ ਤੇ। ਆ ਵੇਖੋ, ਮੂੰਹ ਤੇ ਗਰਮ ਕੱਪੜਾ ਕਰ ਕਰਕੇ ਨਾ ਮੂੰਹ ਮੂਹਰੇ ਲਾ ਕੇ ਤੇ ਤਨੂ ਦੀ ਅੱਖ ਤੇ ਲਾ ਰਿਹਾ ਸੀ, ਭਾਫ ਦੇਈ ਜਾਂਦਾ ਸੀਗਾ ਇੱਥੇ। ਤੇ ਇੱਥੇ ਸਾਡੇ ਆਹ ਸਾਰੀਆਂ ਚਾਚੀਆਂ ਤਾਈਆਂ ਆਈਆਂ ਹੋਈਆਂ ਸੀਗੀਆਂ, ਭਾਬੀਆਂ, ਤੇ ਇਹ ਬੈਠੀਆਂ ਸੀਗੀਆਂ ਇੱਥੇ। ਤੇ ਆਹ ਮੇਰੀ ਮੰਮੀ ਹੈਗੀ, ਮਾਂ ਮੇਰੀ, ਉਹ ਦਾਦੀ ਬੈਠੀ ਹੈਗੀ, ਉਧਰ ਭੈਣ ਹੈਗੀ। ਤੇ ਇਹ ਨਾ ਸਾਰੀਆਂ ਇਹ ਨਾ ਮੇਰੇ ਭਰਾ ਦਾ ਪਤਾ ਲੈਣ ਆਈਆਂ ਹੋਈਆਂ ਸੀ। ਮੇਰੇ ਤੋਂ ਛੋਟਾ ਭਰਾ ਮੇਰਾ ਬਿਮਾਰ ਸੀਗਾ, ਤੇ ਤਾਂ ਕਰਕੇ ਇਹ ਉਹਦਾ ਪਤਾ ਲੈਣ ਆਈਆਂ ਸੀਗੀਆਂ, ਬਿਮਾਰ ਸੀਗਾ ਘਰਾਂ ਚੋਂ ਸਾਡੇ। ਮੇਰੇ ਭਰਾ ਦਾ ਪਤਾ ਲੈਣ ਆਈਆਂ ਸਾਰੀਆਂ।
ਤੇ ਮੈਂ ਮੇਰੇ ਭਰਾ ਨਾਲ ਤਾਂ ਹੀ ਨਹੀਂ ਫੋਟੋ ਕਲਿੱਕ ਕਰੀ ਕੋਈ, ਉਹ ਬਿਮਾਰ ਸੀ ਜ਼ਿਆਦਾ। ਮੈਨੂੰ ਐਂ ਸੀ ਵੀ ਉਹਦੇ ਦਿਲ 'ਤੇ ਐਂ ਨਾ ਜਾਵੇ, ਪਤਾ ਨਹੀਂ ਮੈਂ ਵੀ ਮੇਰੇ ਨਾਲ ਫੋਟੋ ਕਲਿੱਕ ਕਰ ਰਹੇ ਕਿਉਂ। ਤੇ ਤਾਂ ਕਰਕੇ ਇੱਕ ਥੋੜ੍ਹਾ ਜਿਹਾ ਉਹ ਵੀਕਨੈਸ ਜ਼ਿਆਦਾ ਹੋ ਗਈ ਸੀ ਉਹਦੀ, ਬਹੁਤ ਜ਼ਿਆਦਾ ਕਮਜ਼ੋਰਾ ਬਹੁਤ ਹੋ ਗਿਆ ਸੀ, ਪਹਿਲਾਂ ਵਰਗਾ ਤਾਂ ਰਿਹਾ ਹੀ ਨਹੀਂ ਸੀਗਾ। ਤੇ ਇੱਥੇ ਘਰਾਂ 'ਚ ਤਾਇਆ ਆਇਆ ਹੋਇਆ ਸੀ ਸਾਡੇ ਤੇ ਮੇਰੇ ਪਾਪਾ ਮੇਰਾ, ਇਹ ਗੱਲਾਂ ਕਰੀ ਜਾਂਦੇ ਸੀ ਬੈਠੇ। ਤੇ ਉਧਰ ਫਤਿਹ ਤੇ ਤਨੂ ਮਸਤੀ ਕਰ ਰਹੇ ਸੀਗੇ। ਤੇ ਇੱਥੇ ਤਾਂ ਕਰਕੇ ਇਹ ਪਹਿਲਾਂ ਦੀ ਵੀਡੀਓ ਬਣਾਈ ਹੋਈ ਆ। ਆਹ ਮੇਰਾ ਭਰਾ ਗਾ, 20 ਜੂਨ ਨੂੰ ਡੈਥ ਹੋ ਗਈ ਸੀਗੀ। ਤੇ ਇਦੋਂ 3-4 ਦਿਨ ਪਹਿਲਾਂ ਹੀ, 3 ਦਿਨ ਪਹਿਲਾਂ ਹੀ ਮੈਂ ਆਈ ਸੀਗੀ ਪਤਾ ਲੈ ਕੇ। 6 ਦਿਨ ਰਹੀ ਸੀ ਮੈਂ ਉੱਥੇ ਬਠਿੰਡੇ। ਤੇ ਸਾਨੂੰ ਐਂ ਸੀ ਵੀ ਚੱਲ ਠੀਕ ਹੋ ਗਿਆ ਹੁਣ, ਤਾਂ ਕਰਕੇ। ਤੇ ਬਸ ਇਹ ਠੀਕ ਹੋਇਆ ਹੀ ਨਹੀਂ, 2 ਦਿਨ ਠੀਕ ਰਿਹਾ, ਇਹ ਤੋਂ ਬਾਅਦ ਫਿਰ ਬਸ ਡੈਥ ਹੋ ਗਈ ਸੀਗੀ ਤੇ 20 ਜੂਨ ਨੂੰ। ਤਾਂ ਕਰਕੇ ਮੈਂ ਇਹ ਵੀਡੀਓ ਕੋਈ ਵੀ ਪਾਈ ਨਹੀਂ ਸੀਗੀ, ਹੁਣ ਅਪਲੋਡ ਕਰੀ। ਇਹ ਬਣਾਈਆਂ ਤਾਂ ਮੈਂ ਜੂਨ ਮਹੀਨੇ ਦੀਆਂ ਹੋਈਆਂ ਹੀ ਸੀਗੀਆਂ। ਤੇ ਇੱਥੇ ਫਤਿਹ ਮਸਤੀ ਕਰ ਰਿਹਾ ਸੀਗਾ ਤੇ ਫਤਿਹ ਦੀ ਨਾਨੀ ਧਾਰ ਕੱਢ ਰਹੀ ਸੀ, ਫਤਿਹ ਇੱਥੇ ਮਸਤੀ ਕਰ ਰਿਹਾ ਸੀਗਾ। ਤੇ ਵੀਡੀਓ ਬਸ ਮਨ ਖਰਾਬ ਸੀਗਾ, ਬਣਾਈ ਤਾਂ ਇਹ ਜੂਨ ਮਹੀਨੇ ਦੀ ਪਈ ਸੀ ਵੀਡੀਓ ਤਾਂ। ਤੇ ਤਾਂ ਕਰਕੇ ਹੁਣ ਮੈਂ 1 ਸਤੰਬਰ ਨੂੰ ਅੱਜ ਪਾ ਰਹੀ ਹੈਗੀ। ਬਸ ਮਨ ਹੀ ਨਹੀਂ ਕੀਤਾ ਇਦੋਂ ਪਹਿਲਾਂ ਪਾਉਣ ਦਾ ਇਹਨੂੰ ਵੀਡੀਓ ਨੂੰ। ਤੇ ਬਣਾਈ ਤਾਂ ਮੈਂ ਵੈਸੇ ਹੀ ਸੀ ਇਹ, ਪਹਿਲਾਂ ਦੀਆਂ ਵੀਡੀਓ ਬਣਾਈਆਂ ਹੋਈਆਂ ਜਦੋਂ ਮੇਰਾ ਭਰਾ ਬਿਮਾਰ ਸੀਗਾ। ਤੇ ਇਦੋਂ ਬਾਅਦ ਜਦੋਂ ਡੈਥ ਹੋ ਗਈ ਸੀ, ਇਦੋਂ ਬਾਅਦ ਤਾਂ ਕੋਈ ਵੀਡੀਓ ਵਗੈਰਾ ਨਹੀਂ ਸੀ ਕਲਿੱਕ ਕਰੀ। ਇਹ ਪਹਿਲਾਂ ਹੀ ਬਸ ਜਦੋਂ ਪਤਾ ਲੈਣ ਗਏ ਹੋਏ ਸੀ ਉਦੋਂ ਦੀਆਂ ਹੀ ਬਣਾਈਆਂ ਹੋਈਆਂ ਸੀਗੀਆਂ ਤੇ ਪਾਈਆਂ ਨਹੀਂ ਸੀਗੀਆਂ ਮੈਂ YouTube 'ਤੇ। ਬਸ 3-4 ਦਿਨ ਉੱਧਰੋਂ ਆ ਕੇ ਮੈਨੂੰ ਟਾਈਮ ਨਹੀਂ ਸੀ ਲੱਗਿਆ ਜਦੋਂ ਉੱਧਰੋਂ ਆਈ ਸੀ। ਤੇ ਇੱਧਰ ਆ ਗਈ ਦਾਦਾ ਜੀ ਦੇ ਘਰੇ ਅਸੀਂ, ਅੰਦਰਲੇ ਘਰ ਦਾਦਾ ਜੀ ਰਹਿ ਜਾਂਦੇ ਹੈਗੇ, ਦਾਦਾ ਦਾਦੀ ਤੇ ਚਾਚਾ ਜੀ ਦਾ ਘਰ ਅੰਦਰਲੇ ਘਰ ਹੈਗਾ। ਤੇ ਫਿਰ ਅਸੀਂ ਉੱਧਰੋਂ ਭੈਣ ਵਰਗੇ ਆਏ ਹੋਏ ਸੀ ਸਾਰੇ, ਜੀਜੇ ਵਰਗੇ, ਫਿਰ ਅੰਦਰਲੇ ਘਰ ਇੱਧਰ ਬਾਪੂ ਵਰਗਿਆਂ ਨੂੰ ਮਿਲਣ ਆਏ ਹੋਏ ਸੀਗੇ, ਦਾਦਾ ਦਾਦੀ ਜੀ ਨੂੰ। ਤੇ ਇੱਧਰ ਭੈਣ ਦੀ ਸੱਸ ਬੈਠੀ ਸੀਗੀ, ਦਾਦੀ ਨਾਲ ਗੱਲਾਂ ਕਰ ਰਹੀ ਸੀ। ਤੇ ਇੱਧਰ ਮੇਰਾ ਭਾਣਜਾ ਆਹ ਸ਼ਰਾਰਤੀ, ਇਹ ਸ਼ਰਾਰਤਾਂ ਕਰ ਰਿਹਾ ਸੀਗਾ। ਤੇ ਇੱਧਰ ਇਹ ਬੈਠੇ ਗੱਲਾਂ ਕਰ ਰਹੇ ਸੀਗੇ, ਭੈਣ ਦੀ ਸੱਸ ਸੀਗੀ ਇਹ। ਤੇ ਇੱਧਰ ਮੈਂ ਦਾਦਾ ਜੀ ਨੂੰ ਕਹਿ ਰਹੀ ਸੀ, ਮੈਂ ਕਿਹਾ ਬਾਪੂ ਇੱਧਰ ਦੇਖੋ, ਮੈਂ ਕਿਹਾ ਵੀਡੀਓ ਬਣਾ ਰਹੀ ਹਾਂ ਮੈਂ ਕਿਹਾ ਤੁਹਾਡੀ, ਤੇ ਮੈਂ ਕਿਹਾ ਮੈਂ ਪਾਉਣੀ ਹੈ YouTube 'ਤੇ। ਤੇ ਇਹ ਮੇਰੇ ਦਾਦਾ ਜੀ ਹੈਗੇ।
ਇੱਧਰ ਮੇਰੇ ਦਾਦਾ ਜੀ ਦਾ ਘਰ। ਸਾਡਾ ਘਰ ਬਾਹਰ ਬਾਹਰ ਰਹਿ ਜਾਂਦਾ ਹੈ, ਅੰਦਰਲੀ ਸਾਈਡ ਘਰ। ਆਹ ਸੀਗਾ ਦਾਦਾ ਜੀ ਦਾ ਘਰ ਮੇਰਾ। ਤੇ ਇੱਧਰ ਹੈਗੇ ਚਾਚਾ ਜੀ ਕੇ। ਇਹ ਮੇਰੇ ਚਾਚਾ ਜੀ ਕੇ ਵੀ ਅੰਦਰ ਰਹਿੰਦੇ ਆ, ਅੰਦਰਲੀ ਸਾਈਡ ਘਰ ਹੈ ਇਹਨਾਂ ਦਾ। ਆਹ ਵੇਖੋ, ਇਹ ਚਾਚਾ ਜੀ ਕੇ ਇਕੱਠੇ ਰਹਿੰਦੇ ਆ, ਇਹ ਇੱਧਰ ਦਾਦਾ ਜੀ ਕੇ ਤੇ ਇੱਧਰ ਚਾਚੀ ਕੇ। ਆ ਮੇਰੀ ਚਾਚੀ ਫਿਰਦੀ ਆ। ਤੇ ਆਹ ਸਾਡਾ ਸ਼ਰਾਰਤੀ ਬੰਦਾ ਗਾ, ਇੱਥੇ ਪੰਗੇ ਕਰਨ ਲੱਗ ਗਿਆ ਹੁਣ। ਭਾਂਜਾ ਮੇਰਾ। ਇਹ ਚਾਚੇ ਕਾ ਘਰ ਆ ਮੇਰੇ। ਆ ਬੈਠੀਆਂ ਮੇਰੀਆਂ ਭੈਣਾਂ ਤੇ ਜੀਜੇ ਮੇਰੇ ਦੋਨੋਂ। ਆ ਮੇਰੀ ਮੰਮੀ ਬੈਠੀ ਆ ਉਰਾਂ। ਆ ਮੇਰਾ ਚਾਚਾ ਬੈਠਾ ਇੱਧਰ। ਆ ਭੈਣਾਂ ਮੇਰੀਆਂ। ਇੱਧਰ ਸਾਡੀ ਬੱਚਾ ਪਾਰਟੀ ਆ। ਪੇਟੀਆਂ ਤੇ ਚੜੇ ਹੋਏ ਆ ਕਿ ਉਹ ਵੇਖ ਵਿਚਾਲੇ।
ਉਹ ਵਿਚਾਲੇ ਬੈਠਾ ਇੱਕ। ਆਹ ਨਾ ਮਰਵਾ ਲੈ ਦੇਖੀ ਤੇ।
ਆ ਫੜੀ ਤੈਨੂੰ ਉਰੇ ਤੋਂ ਫੜ ਲਾ, ਅੱਖ ਚ ਮਾਰ ਲੂਗਾ। ਦੇਖ ਲਓ ਪਿੰਡਾਂ ਵਾਲੇ ਬੱਚਿਆਂ ਦੇ ਕੰਮ ਛੁੱਟੀਆਂ 'ਚ। ਨਾਨਕੀ ਆਏ ਹੋਏ ਛੁੱਟੀਆਂ 'ਚ ਇਹ। ਪਿੰਡਾਂ ਵਾਲੇ ਜਵਾਕਾਂ ਦੇ ਕੰਮ ਵੇਖ ਲਓ ਜੀ ਇੱਧਰ।
ਪੇਟੀ ਤੇ ਚੜੇ ਬੈਠੇ ਆ।
ਆਹ ਮੰਮੀ ਆ ਮੇਰੀ,
ਸੋਹਣੀ ਬੰਨ ਲੈਂਦਾ।
ਇੱਧਰ ਬੈਠੇ ਅਸੀਂ ਹੁਣ। ਆ ਭੈਣਾਂ ਮੇਰੀਆਂ ਸ਼ਰਾਰਤਾਂ ਕਰ।